ਤਰਨਤਾਰਨ ਜ਼ਿਲ੍ਹੇ ਅੰਦਰ ਕਾਨੂੰਨ ਵਿਵਸਥਾ ਦੇ ਹਾਲਾਤ ਆਏ ਦਿਨ ਹੀ ਵਿਗੜਦੇ ਜਾ ਰਹੇ ਨੇ ਅਤੇ ਗੈਂਗਸਟਰਾਂ ਵੱਲੋਂ ਸ਼ਰੇਆਮ ਲੋਕਾਂ ਨੂੰ ਜਿੱਥੇ ਧਮਕਾਇਆ ਜਾ ਰਿਹਾ ਹੈ, ਉੱਥੇ ਫਰੌਤੀ ਨਾ ਦੇਣ ਦੀ ਸੂਰਤ ਵਿੱਚ ਸਿੱਧੀਆਂ ਗੋਲੀਆਂ ਵੀ ਮਾਰੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਤਰਨਤਾਰਨ ਸ਼ਹਿਰ ਤੋਂ ਸਾਹਮਣੇ ਆਇਆ ਹੈ, ਜਿੱਥੇ ਸ਼ਿਵ ਜੁਐਲਰਸ ਦੀ ਦੁਕਾਨ ਕਰਦੇ ਹਰਦੀਪ ਸਿੰਘ ਦੀ ਦੁਕਾਨ ਤੇ ਅੱਜ ਸਵੇਰੇ 9 ਵਜੇ ਦੁਕਾਨ ਦਾ ਸ਼ਟਰ ਉੱਪਰ ਗੋਲੀਆਂ ਦੇ ਨਿਸ਼ਾਨ ਮਿਲੇ। ਇਸ ਮਾਮਲੇ ਸੰਬੰਧੀ ਦੁਕਾਨ ਦੇ ਮਾਲਕ ਹਰਦੀਪ ਸਿੰਘ ਨੇ ਜਾਣਕਾਰੀ ਦਿੰਦੇ ਕੀ ਦੱਸਿਆ, ਆਓ ਸੁਣਦੇ ਹਾਂ।
ਮੇਰਾ ਨਾਮ ਹਰਦੀਪ ਸਿੰਘ ਹੈ, ਆਪਣੀ ਸ਼ਿਵ ਜੁਐਲਰ ਦੇ ਨਾਂ 'ਤੇ ਦੁਕਾਨ ਹੈ। ਤੇ ਕੱਲ੍ਹ ਤੁਹਾਨੂੰ ਫੋਨ ਆਇਆ ਸੀ 1:30 ਵਜੇ ਨਾਲ, ਤੇ ਮੁੜ ਕੇ ਅਸੀਂ ਇੱਥੇ ਦਰਖਾਸਤ ਲਿਖਾ ਦਿੱਤੀ ਹੈ। ਤੇ ਮੁੜ ਕੇ ਮੁੰਸ਼ੀ ਸਾਹਿਬ ਦੇ ਸਾਹਮਣੇ ਵੀ ਫੇਰ ਫੋਨ ਆਇਆ ਉਹਨਾਂ ਦਾ, ਤੇ ਇਹਨਾਂ ਨੇ ਰਿਕਾਰਡਿੰਗ ਕੀਤੀ ਹੈ। ਤੇ ਫਿਰ ਸਵੇਰੇ ਆਣ ਕੇ ਜਦੋਂ 9:30 ਵਜੇ ਦੁਕਾਨ ਖੋਲ੍ਹਣ ਲੱਗੇ ਤੇ ਗੋਲੀਆਂ ਦੇ ਨਿਸ਼ਾਨ ਤਿੰਨ ਲੱਗੇ ਪਏ ਸੀ।
ਕਿਹਦਾ ਫੋਨ ਆਇਆ ਭਾਜੀ?
ਉਹਨਾਂ ਦਾ ਕੋਈ ਨਾਮ ਸੱਤੇ, ਸੱਤੇ ਕਹਿੰਦਾ ਸੱਤਾ ਮੰਡਿਆਰੇ ਤੋਂ ਬੋਲਣ ਡਿਆ, ਤੇ ਲੰਡਾ ਮੇਰਾ ਭਰਾ ਵਾ।
ਕਿੰਨੀ ਮੰਗ ਕੀਤੀ ਦੀ ਫਰੌਤੀ ਦੀ?
ਹੂੰ, ਫਰੌਤੀ 50 ਲੱਖ ਰੁਪਈਆ ਕਹਿੰਦਾ ਦਿਓ।
ਹੋਰ ਕੀ ਕਿਹਾ ਨਾਲ, ਧਮਕੀ ਦਿੱਤੀ ਕੋਈ?
ਧਮਕੀ, ਗਾਲਾਂ ਗੂਲਾਂ ਕੱਢਦਾ ਰਿਹਾ, ਬਹੁਤ ਗੰਦੀਆਂ ਮੰਦੀਆਂ ਗਾਲਾਂ ਕੱਢਦਾ ਰਿਹਾ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਦੁਕਾਨ ਦਾ ਕੋਈ?
ਦੁਕਾਨ ਦਾ ਨੁਕਸਾਨ ਉਹ ਸ਼ੀਸ਼ੇ ਦਾ ਹੋਇਆ ਵਾ ਜਿਹੜਾ ਹੋਇਆ, ਟੁੱਟ ਭੱਜੀ ਹੋਈ ਹੈ, ਹੋਰ ਕੋਈ ਨੁਕਸਾਨ ਨਹੀਂ ਹੋਇਆ।
ਕਿਵੇਂ ਵੇਖਦੇ ਹੋ ਵਪਾਰੀਆਂ ਨੂੰ ਜਿੱਦਾਂ ਧਮਕੀਆਂ ਆ ਰਹੀਆਂ ਵਾ?
ਹਾਂ?
ਕੀ ਕਹਿਣਾ ਚਾਹੋਗੇ ਜਿੱਦਾਂ ਵਪਾਰੀਆਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ
ਤੇ ਲਗਾਤਾਰ ਵਪਾਰੀਆਂ ਨੂੰ ਰੋਜ਼ ਮਹੀਨੇ 'ਚ ਤੱਕ ਪੰਜ ਸੱਤ ਇਹੋ ਕੰਮ ਹੋ ਗਏ ਆ। ਤੇ ਕੋਈ ਸੁਣਵਾਈ ਸੁਣਵਾਈ ਤੇ ਕੋਈ ਹੈਗੀ ਨਹੀਂ ਤਾਂ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ, ਪੁਲਿਸ ਤੋਂ?
ਕੋਈ ਸਾਥ ਦਿੱਤਾ ਜਾਵੇ ਨਾਲ ਸਾਡਾ, ਇਹਨਾਂ ਦੀ ਭਾਲ ਕੀਤੀ ਜਾਵੇ, ਇਹਨਾਂ ਨੂੰ ਅੰਦਰ ਡੱਕਿਆ ਜਾਵੇ।
ਸਰ, ਇਹ ਜਿਹੜੀ ਫਾਇਰਿੰਗ ਹੋਈ ਹੈ ਜਿਊਲਰ ਸ਼ਾਪ ਤੇ, ਕੀ ਮਾਮਲਾ ਹੋਇਆ?
ਇਹ ਪਰਮਿੰਦਰ ਸਿੰਘ ਆ, ਇਹਨਾਂ ਦਾ ਉਹਦਾ ਆਪਣਾ ਹਰਦੀਪ ਸਿੰਘ ਦਾ ਬੇਟਾ ਪਰਮਿੰਦਰ ਸਿੰਘ ਜਿਹੜਾ ਮਿੰਟੂ। ਇਹਨੂੰ ਕਹਿੰਦਾ ਕਾਲ ਆਈ ਸੀ ਵੀ ਸਾਨੂੰ ਕੋਈ ਫਰੌਤੀ ਦੀ ਆਈ। ਤੇ ਇਹ ਰਾਤ ਅੱਜ ਸਵੇਰੇ ਤੜਕੇ 4:40 ਦੇ ਲਾਗੇ ਜਾ ਕੇ ਇਹਦੇ ਸ਼ਟਰ ਤੇ ਦੁਕਾਨ ਤੇ ਆਣ ਕੇ ਤਹਿਸੀਲ ਬਾਜ਼ਾਰ 'ਚ ਇਹਦੇ ਦੁਕਾਨ ਤੇ ਇਹਨਾਂ ਗੋਲੀਆਂ ਮਾਰੀਆਂ ਨੇ। ਉਹ ਤੇ ਸੀਸੀਟੀਵੀ ਕੈਮਰੇ ਅਸੀਂ ਵੇਖ ਰਹੇ, ਖੰਗਾਲ ਰਹੇ ਆ ਤੇ ਡੈਂਪ ਚੁਕਾਏ ਆ। ਫਿਰ ਜੋ ਵੀ ਹੁੰਦੀ ਇਹਦੇ ਸਾਹਮਣੇ ਜੋ ਤੱਥ, ਫਿਰ ਇਹਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਤੇ ਫਰੌਤੀ ਦੀ ਕਿੰਨੀ ਰਕਮ ਮੰਗੀ ਗਈ?
ਜੀ?
ਫਰੌਤੀ ਕਿੰਨੀ ਮੰਗੀ?
ਇਹ 50 ਕੁ ਲੱਖ ਰੁਪਈਆ ਮੰਗਦੇ ਫਰੌਤੀ, ਉਹ ਤਾਂ ਫਿਰ ਉਹਦੇ ਕਰਕੇ।
ਕੋਈ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਨੁਕਸਾਨ ਤਾਂ ਬਚਾਈ ਆ, ਬਸ ਤੇ ਉਹਦੇ ਸ਼ਟਰ 'ਚ ਮਾਰੀ ਨੇ। ਉਦੋਂ ਦੁਕਾਨ ਬੰਦ ਹੁੰਦੀਆਂ ਵਾ ਤਕਰੀਬਨ ਹੀ, ਤੇ ਉਦੋਂ ਮਾਰ ਕੇ ਗਏ। ਇੱਕ ਦੇ ਡਰਾਉਣ ਧਮਕਾਉਣ ਵਾਸਤੇ ਉਹਦੇ ਸ਼ਟਰ 'ਚ ਮਾਰ ਕੇ ਗਏ ਨੇ।
ਤੇ ਫਰੌਤੀ ਮੰਗਣ ਵਾਲੇ ਦਾ ਆਪਣਾ ਕੀ ਨਾਮ ਨੂੰ ਦੱਸਿਆ?
ਫਰੌਤੀ ਨੰਬਰ ਉਹਦਾ ਨਾਂ ਨਹੀਂ ਦੱਸਿਆ ਉਹਦੀ। ਇੱਕ ਇਹਨੇ ਮੈਨੂੰ ਸਾਨੂੰ ਇੱਕ ਆਈ ਵੀ ਉਹ ਕੋਈ ਸੱਤਾ ਜਿਹੜਾ ਵਾ, ਸੱਤੇ ਨਾਂ ਦਾ ਕੋਈ ਮੰਗਦਾ ਵਾ, ਉਹ ਫਰੌਤੀ ਮੰਗਦਾ।